ਮੇਰੇ ਨਾਲ ਜੁੜ ਬੈਠੇ ਸਮੂਹ ਦਰਸ਼ਕੋ ਤੇ ਸਰੋਤੇ, ਗੁਰਿੰਦਰ ਸਿੰਘ ਰਾਣਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨਾ ਜੀ। ਦੋਸਤੋ, ਅੱਜ ਮੈਂ ਤੁਹਾਡੀ ਖਿਦਮਤ ਦੇ ਵਿੱਚ ਲੈ ਕੇ ਆਇਆ ਜੀ ਹਰੇ ਮਟਰ। ਇਹ ਮਟਰ ਦੋ ਤਰ੍ਹਾਂ ਦੇ ਹੁੰਦੇ ਆ ਜੀ। ਇਹ ਮਟਰ ਹੈਗੇ ਆ ਜੀ ਖਾਣ ਵਾਲੇ, ਇੱਕ ਹੁੰਦੇ ਆ ਸਬਜ਼ੀ ਵਾਲੇ। ਫਰਕ ਇਹਨਾਂ 'ਚ ਇਹ ਹੈ, ਹਰੇ ਮਟਰਾਂ ਜਿਹੜੇ ਖਾਣ ਵਾਲੇ, ਇਹਨਾਂ ਵਿੱਚੋਂ ਪਲਾਸਟਿਕ ਜਿਹੀ ਨਹੀਂ ਹੁੰਦੀ, ਧਾਗਾ ਜਿਹਾ ਨਹੀਂ ਹੁੰਦਾ, ਤੇ ਜਿਹੜੇ ਸਬਜ਼ੀ ਵਾਲੇ ਆ ਉਹਨਾਂ 'ਚ ਆਪਾਂ ਨੂੰ ਬੀਜ ਕੱਢਣੇ ਪੈਂਦੇ ਆ, ਨਹੀਂ ਤਾਂ ਉਹ ਪਲਾਸਟਿਕ ਜਿਹੀ ਵਿੱਚ ਹੀ ਫਸੀ ਰਹਿੰਦੀ ਹੈ। ਆਹ ਹੈਗੇ ਆ ਜੀ ਸਬਜ਼ੀ ਵਾਲੇ ਮਟਰ। ਆਹ ਤੁਸੀਂ ਤੁਸੀਂ ਦੇਖ ਰਹੇ ਹੋ, ਇਹ ਸਾਰੇ ਸਬਜ਼ੀ ਵਾਲੇ ਹੈ। ਇਹਨਾਂ ਨੂੰ ਵਿੱਚੋਂ ਦਾਣੇ ਕੱਢ ਕੇ ਸਬਜ਼ੀ ਬਣਾਉਣੀ ਪੈਂਦੀ ਹੈ, ਨਹੀਂ ਤਾਂ ਇਹਨਾਂ ਦੀ ਸਬਜ਼ੀ ਵਧੀਆ ਨਹੀਂ ਬਣਦੀ ਜੀ। ਆਪਣੇ ਖਾਣ ਵਾਲੇ ਹਰੇ ਮਟਰ ਤੇ ਹੁਣ ਮੈਂ ਤੁਹਾਨੂੰ ਦਿਖਾਉਣਾ। ਜਦੋਂ ਖੋਲਾਂਗੇ ਜੀ ਇਹਨੂੰ, ਆਹ ਨਾਲ ਹੀ ਜਿਹੜਾ ਛਿਲਕਾ ਹੈ, ਇਹਦੇ ਵਿੱਚ ਪਲਾਸਟਿਕ ਜਿਹੀ ਹੈ ਨਹੀਂ, ਇਹਨੂੰ ਐ ਜਿਵੇਂ ਮਰਜ਼ੀ ਤੋੜੀ ਚੱਲੋ। ਤੇ ਇਹ ਖਾਣ ਦੇ ਵਿੱਚ ਬਹੁਤ ਮਿੱਠੇ ਜੀ, ਬਹੁਤ ਸਵਾਦ ਹੈ। Very good source of fibre ਹੈ ਜੀ। ਇਹਨਾਂ 'ਚ ਕੈਲਸ਼ੀਅਮ ਹੈ, ਵਿਟਾਮਿਨ ਹੈ, ਤੇ ਤੁਹਾਡੀ ਹੈਲਥ ਵਾਸਤੇ ਇਹ ਬਹੁਤ ਵਧੀਆ ਚੰਗੇ ਨੇ, ਤੇ ਥੋੜ੍ਹੇ ਬਹੁਤੇ ਜ਼ਰੂਰ ਖਾਣੇ ਚਾਹੀਦੇ ਆ ਮਟਰ। ਤੇ ਇਹ ਸਾਰੇ ਸਰੀਰ ਦਾ ਤੁਹਾਡਾ ਇਮਿਊਨ ਸਿਸਟਮ ਵੀ ਵਧੀਆ ਰੱਖਦੇ ਆ ਤੇ ਸਵਾਦ ਵੀ ਹੁੰਦੇ ਆ ਜੀ। ਤੇ ਦੋਸਤੋ, ਜੇ ਤੁਹਾਨੂੰ ਇਹ ਮਿਲਣ, ਖਾ ਕੇ ਦੱਸਣਾ ਵੀ ਤੁਹਾਨੂੰ ਇਹਨਾਂ ਦਾ ਸਵਾਦ ਕਿਸ ਤਰ੍ਹਾਂ ਲੱਗਿਆ। ਤੇ ਆਉਂਦਾ ਹਾਂ ਕੋਈ ਹੋਰ ਨਵੀਂ ਜਾਣਕਾਰੀ ਲੈ ਕੇ ਤੁਹਾਡੀ ਖਿਦਮਤ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ।